ਪਿੰਡ ਮੇਰਾ ramdaspur ਆ, ਮੌਕੇ ਦਾ ਸਰਪੰਚ।
ਤੁਸੀਂ ਸਰਪੰਚ, ਤੇ ਇਹ ਜਿਹੜੀ ਤੁਹਾਡੇ ਪਿੰਡ ਘਟਨਾ ਘਟੀ ਕੀ ਹੈਗਾ?
ਇਹ ਮਨਜੋਤ ਸਿੰਘ ਸਾਨੂੰ ਬਲਵਿੰਦਰ ਸਿੰਘ ਮੁੰਡਾ ਸੀਗਾ ਜੀ 21-22 ਸਾਲ ਦਾ, ਤੇ ਇਹਦਾ ਛੋਟਾ ਭਰਾ ਮਨਪ੍ਰੀਤ ਸਿੰਘ 18-19 ਸਾਲ ਦਾ।
ਅੱਛਾ ਜੀ। ਹਾਂਜੀ।
ਇਹਦੇ ਛੋਟੇ ਭਰਾ ਵੱਲੋਂ ਮੈਨੂੰ 1:45 ਵਜੇ ਤੱਕ ਫੋਨ ਆਇਆ ਕਿ ਸਾਡੇ ਘਰ ਕੋਈ ਬੰਦੇ ਪੈ ਗਏ।
ਹੂੰ
ਮੈਂ ਫਿਰ ਪੁਲਿਸ ਪ੍ਰਸ਼ਾਸਨ ਨਾਲ SHO ਸਾਹਿਬ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਗੱਲ ਆ।
ਹੂੰ
ਉਹਨਾਂ ਨੇ ਵੀ ਆਪਣੀ ਟੀਮ ਭੇਜੀ। ਜਦੋਂ ਅਸੀਂ ਟੀਮ ਸਮੇਤ ਗਏ ਤੇ ਲਾਈਟਾਂ ਬੰਦ ਸੀਗੀਆਂ। ਜੱਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਮਨਜੋਤ ਸਿੰਘ ਦਾ ਕਤਲ ਹੋਇਆ ਪਿਆ ਸੀ, ਗਲੇ 'ਤੇ ਗੰਡਾਸਾ ਵੱਜਾ।
ਅੱਛਾ।
ਹੁਣ ਪੁਲਿਸ ਕਸਟਡੀ ਵਿੱਚ ਉਹਦਾ ਛੋਟਾ ਭਰਾ ਲੈ ਲਿਆ, ਉਸ ਤੋਂ ਪੁੱਛਗਿੱਛ ਕਰ ਰਹੇ ਆ।
ਅੱਛਾ। ਜਦੋਂ ਤੁਸੀਂ ਘਰ ਗਏ ਤੇ ਲਾਈਟਾਂ ਲੂਟਾਂ ਪਤਾ ਲੱਗਾ ਗੇਟ ਵੀ ਬੰਦ ਸੀ?
ਲਾਈਟਾਂ ਬੰਦ ਸੀਗੀਆਂ, ਗੇਟ ਵੀ ਬੰਦ ਸੀਗਾ।
ਤੇ ਇਸ ਦੇ ਮਾਪੇ ਮਨਜੋਤ ਸਿੰਘ?
ਇਸ ਦੇ ਮਾਂ ਪਿਓ ਮਰ ਚੁੱਕੇ ਆ।
ਤੇ ਕੋਲ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਸਿਰਫ ਹੋਲਸੇਲ ਦਾਦੀ ਹੈ।
ਕੀ ਨਾ
ਪਰਸੋਂ ਦਾ ਕੋਈ ਟੱਕਰਿਆ ਕਹਿੰਦਾ ਮਾਮੇ ਨੂੰ ਤਾਂ ਮਾਮਾ ਹੀ ਸਾਦਾ ਦੱਸਦਾ ਹੈਗਾ।
ਤੁਹਾਡੇ ਘਰ ਵਾਲੇ ਦਾ?
ਭਜਨ ਸਿੰਘ।
ਤੁਹਾਡੇ ਘਰ ਵਾਲੇ ਹੈਗੇ ਆ ਕਿ ਐਕਸਪਾਇਰ ਹੋ ਗਏ?
ਨਹੀਂ, ਪੂਰੇ ਹੋ ਗਏ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਇਹ ਪਤਾ ਨਹੀਂ ਮੈਨੂੰ ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
22 ਕੁ ਸਾਲ ਹੋਣੀ ਹੈ।
ਮਨਜੋਤ ਸਿੰਘ ਸਨ of Harbhajan Singh, 22 ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਉਹ ਬਾਬਾ ਸੀ ਹਰਭਜਨ ਸਿੰਘ।
ਹਰਭਜਨ ਸਿੰਘ ਨੇ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਏ ਜੀ ਨਾ।
ਮਾਤਾ ਇਹਨਾਂ ਦੀ?
ਮਾਤਾ ਵੀ ਪੂਰੀ ਹੋ ਗਈ ਉਹ।
ਅੱਛਾ।
ਇਹਦੇ ਫਾਦਰ ਦਾ ਕੀ ਨਾਂ ਸੀ ਮੁੰਡੇ ਦੇ ਡੈਡੀ ਦਾ ਨਾਂ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ,
ਬਲਵਿੰਦਰ ਸਿੰਘ।
ਮੈਂ ਪਹੁੰਚ ਗਿਆ ਮੌਕੇ ਤੇ, ਕਤਲ ਕੀਤਾ ਗਿਆ ਮੁੰਡੇ ਦਾ।
ਫਾਦਰ ਦਾ ਬਲਵਿੰਦਰ ਸਿੰਘ।
ਸਾਰਿਆਂ ਨੂੰ ਭੇਜ ਦਿਓ, ਸੁਰਿੰਦਰ ਮਾਰੋ ਫੋਟੋ, ਮਿੰਟੋ ਮਿੰਟ ਹੀ ਆਓ ਇੱਥੇ।
ਮੁੰਡਾ ਪੜ੍ਹਦਾ ਸੀ।
ਪਿੰਡ ਮੇਰਾ ramdaspur ਆ, ਮੈਂ ਮੌਕੇ ਦਾ ਸਰਪੰਚ।
ਤੁਸੀਂ ਸਰਪੰਚ ਹੋ ਮੌਕੇ ਤੇ? ਤੇ ਇਹ ਜਿਹੜੀ ਤੁਹਾਡੇ ਪਿੰਡ ਘਟਨਾ ਘਟੀ ਕੀ ਹੈਗਾ?
ਇਹ ਮਨਜੋਤ ਸਿੰਘ ਸਾਨੂੰ ਬਲਵਿੰਦਰ ਸਿੰਘ ਮੁੰਡਾ ਸੀਗਾ ਜੀ 21-22 ਸਾਲ ਦਾ, ਤੇ ਇਹਦਾ ਛੋਟਾ ਭਰਾ ਮਨਪ੍ਰੀਤ ਸਿੰਘ 18-19 ਸਾਲ ਦਾ।
ਅੱਛਾ ਜੀ। ਹਾਂਜੀ।
ਇਹਦੇ ਛੋਟੇ ਭਰਾ ਵੱਲੋਂ ਮੈਨੂੰ 1:45 ਵਜੇ ਤੱਕ ਫੋਨ ਆਇਆ ਕਿ ਸਾਡੇ ਘਰ ਕੋਈ ਬੰਦੇ ਪੈ ਗਏ।
ਹੂੰ
ਮੈਂ ਫਿਰ ਪੁਲਿਸ ਪ੍ਰਸ਼ਾਸਨ ਨਾਲ SHO ਸਾਹਿਬ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਗੱਲ ਆ।
ਹੂੰ
ਉਹਨਾਂ ਨੇ ਵੀ ਆਪਣੀ ਟੀਮ ਭੇਜੀ। ਜਦੋਂ ਅਸੀਂ ਟੀਮ ਸਮੇਤ ਗਏ ਤੇ ਲਾਈਟਾਂ ਬੰਦ ਸੀਗੀਆਂ। ਜੱਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਮਨਜੋਤ ਸਿੰਘ ਦਾ ਕਤਲ ਹੋਇਆ ਪਿਆ ਸੀ, ਗਲੇ 'ਤੇ ਗੰਡਾਸਾ ਵੱਜਾ।
ਅੱਛਾ।
ਹੁਣ ਪੁਲਿਸ ਕਸਟਡੀ ਵਿੱਚ ਉਹਦਾ ਛੋਟਾ ਭਰਾ ਲੈ ਲਿਆ, ਉਸ ਤੋਂ ਪੁੱਛਗਿੱਛ ਕਰ ਰਹੇ ਆ।
ਅੱਛਾ। ਜਦੋਂ ਤੁਸੀਂ ਘਰ ਗਏ ਤੇ ਲਾਈਟਾਂ ਲੂਟਾਂ ਪਤਾ ਲੱਗਾ ਗੇਟ ਵੀ ਬੰਦ ਸੀ?
ਲਾਈਟਾਂ ਬੰਦ ਸੀਗੀਆਂ, ਗੇਟ ਵੀ ਬੰਦ ਸੀਗਾ।
ਤੇ ਇਸ ਦੇ ਮਾਪੇ ਮਨਜੋਤ ਸਿੰਘ?
ਇਸ ਦੇ ਮਾਂ ਪਿਓ ਮਰ ਚੁੱਕੇ ਆ।
ਤੇ ਕੋਲ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਸਿਰਫ ਹੋਲਸੇਲ ਦਾਦੀ ਹੈ।
ਕੀ ਨਾਂ ਉਹਨਾਂ ਦਾ?
ਦਾਦੀ ਦਾ ਨਾਮ ਨਰਿੰਜਨ ਕੌਰ।
ਤੇ ਇਹ ਵਿਆਹਿਆ ਸੀ ਕਿ ਕੁਆਰਾ?
ਨਹੀਂ, ਅਜੇ ਇਹਦਾ ਅੰਗੇਜਮੈਂਟ ਹੀ ਹੋਈ।
ਠੀਕ। ਤਾਂ
ਗੁਰਦਾਸਪੁਰ ਦੇ ਵਿੱਚ ਇੱਕ ਕਤਲ ਹੋਇਆ ਭਰਾ ਭਰਾ ਦਾ, ਕੀ ਮਾਮਲਾ ਹੈ?
ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ 'ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ 10-15 ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਉਹ ਦੋਨੋਂ ਹੀ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
FIR launch ਹੋਈ?
ਹਾਂ, FIR ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਹੀ ਗ੍ਰਿਫਤਾਰੀ ਹੋ ਜਾਏਗੀ।
ਕੋਈ ਫੋਰੈਂਸਿਕ ਟੀਮਾਂ ਵੀ ਆਈ?
ਹਾਂਜੀ, ਉਹ ਆਈਆਂ ਨਹੀਂ ਹੈ, ਜੋ ਉੱਥੋਂ ਫਿੰਗਰਪ੍ਰਿੰਟ ਵਗੈਰਾ ਲੈਣਗੇ ਤੇ ਮੌਕੇ ਦੀ ਜੋ ਐਵੀਡੈਂਸ ਕਲੈਕਟ ਹੋਊਗੀ, ਉਹ ਕੀਤੀ ਜਾ ਰਹੀ ਹੈ।